ਹਿਮਾਚਲ ਵਾਲੇ, ਹਾਏ ਤਿੱਖੇ ਵਾਲੇ।
ਪੰਜਾਬ ਵਾਲੇ ਵੀ ਹੈਗੇ ਨਾਲ।
ਵਧੀਆ ਵਧੀਆ, ਤੁਸੀਂ ਦੱਸੋ।
ਅਰੇ ਆਪਣਾ ਆਨੰਦ ਆ, ਇੱਥੇ ਆ ਕੇ ਹੋਰ ਆਨੰਦ ਆ ਜਾਂਦਾ ਆ। ਹਾਂਜੀ, ਲਓ ਜੀ, ਸੱਚ ਪਾਸ ਪਹੁੰਚ ਗਏ ਆ ਤੇ ਇਹ ਹੈ ਜੀ ਅੰਦਰ का ਵਿਊ। ਆ ਲੋ, ਆ ਦੇਖੋ, ਸਾਰੀ ਬਰਫ਼ ਹੀ ਬਰਫ਼ ਆ। ਸਲਿੱਪ ਤਾਂ ਨਹੀਂ ਕੀਤੀ? ਡਰ ਤਾਂ ਨਹੀਂ ਲੱਗਾ? ਥੋੜਾ ਜਿਹਾ ਵੀ ਨਹੀਂ? ਗੋਡਾ ਤੇ ਠੀਕ ਹੈ ਨਾ? ਵਿਆਹ ਕਰਾ ਕੇ ਦੋਨੇ ਜਣੇ ਆਏ ਆ, ਦੋਨੇ ਦਲੇਰ ਆ ਨਾ। ਹਾਂ, ਬਣਾਇਆ ਨਹੀਂ? ਹਾਂ, बनाया नहीं?
अभी पहुंचे हम बोलो।
बना बेटे, बेटे बना यहाँ।
वहाँ पे।
सीधी सीधी बात तो ये है भाई साहब, जो नेचर को प्यार करते हैं ना, वही यहाँ पे आते हैं। जो एडवेंचर प्रेमी है, वही यहाँ पे आते हैं। जो अंजू।
अंजू। ईशा।
ਕਮਲ।
ਮੈਂ ਹਰਪਾਲ। ਇੱਥੇ ਮਾਤਾ ਜੀ ਦਾ ਮੰਦਿਰ ਆ, ਤੁਸੀਂ ਜ਼ਰੂਰ ਦਰਸ਼ਨ ਕਰੋ।
यहाँ दो पत्थर है, वो उसमें लाइन लगी है, इकट्ठे होते हैं। ये कभी इधर मिलते हैं, कभी उधर मिलते हैं। भूत ग्राउंड में कभी देवता और भूतों की लड़ाई होती है, तभी भूत ग्राउंड कहते हैं।
ਤੇ ਮੈਂ ਕਿਹਾ ਮੇਰੇ ਪੱਟੀਆਂ ਕੌਣ ਮਾਰਦਾ, ਜਦੋਂ ਦੇਖਿਆ ਤਾਂ ਸਨੋਫਾਲ। ਹਾਂ, ਆ ਜਾ, ਮੈਂ ਦਿਖਾ ਦੇ ਭਰਾ, ਗੁੱਸੇ ਨਾ ਹੋ ਚਾਹ ਠੰਡੀ ਹੋ ਗਈ।
मेरी चाय। मेरी चाय।
ਹਾਂਜੀ, ਲਓ ਜੀ, ਸੱਚ ਪਾਸ ਪਹੁੰਚ ਗਏ ਆ ਤੇ ਸੱਚ ਪਾਸ ਦਾ ਟੌਪ, ਇੱਥੇ ਮੰਦਿਰ ਆ, ਮੰਦਿਰ ਦੇ ਦਰਸ਼ਨ ਕਰਾਂਗੇ ਤੇ ਮੇਨ ਜਿਹੜਾ ਟੌਪ ਆ, ਅੱਗੇ ਆ ਜਾ ਬਈ, ਗੱਡੀ ਆ ਗਈ, ਟੌਪ ਇਹ ਆ। ਲਓ ਜੀ, ਜਿਹੜਾ ਪਿੱਛੇ ਦਿਨੇਸ਼ ਨੂੰ ਮਿਲ ਕੇ ਆਏ ਆ, ਉਹਦੇ ਪਾਪਾ, ਡੈਡੀ ਉਹਦੇ। तो आ जाओ, अंदर भी चलते हैं, आ जाओ। तो ये है जी अंदर का व्यू। ਆ ਲੋ, ਆ ਦੇਖੋ, ਸਾਰੀ ਬਰਫ਼ ਹੀ ਬਰਫ਼ ਆ ਤੇ
ऊपर मैगी और चाय बन रहा है।
क्या बात है, क्या हाल है भाई साहब? ਮਸਤ ਹੈ। ਦੇਖੋ ਜੀ, ਇਹ ਸੱਚ ਪਾਸ ਜਦੋਂ ਖੁੱਲਦਾ ਆ, ਇਹਨਾਂ ਦੀ ਰੋਜੀ ਰੋਟੀ ਵੀ ਆ ਹਨਾ, ਤੇ ਸੈਕੰਡਲੀ ਸਾਡੇ ਲਈ ਜੇ ਮੰਨ ਲਓ ਇਹ ਦੁਕਾਨਾਂ ਨਾ ਹੋਣ ਤੇ ਖਾਣ ਪੀਣ ਲਈ ਔਖ ਹੁੰਦੀ ਆ, ਉਹਦੇ ਲਈ ਇੱਕ ਰੌਣਕ ਲੱਗਦੀ ਆ। ਇਕੱਲਾ ਬੰਦਾ ਤਾਂ ਉਦਾਂ ਹੀ ਘਬਰਾ ਜਾਂਦਾ ਇੰਨੀ ਹਾਈ ਐਲਟੀਟਿਊਡ ਤੇ ਆ ਕੇ ਨਾ। ਹੋਰ ਬਾਬਿਓ ਕਿੱਦਾਂ? ਇਹ ਐਕਟਿਵਾ ਵਾਲੇ, ਇਹਨਾਂ ਨੇ ਸੱਚ ਪਾਸ ਪਹਿਲਾਂ ਫਤਿਹ ਕਰ ਲਿਆ ਸੀਗਾ, ਰਾਈਟ? ਤੇ ਸੌਰੀ, ਸਲਿੱਪ ਤਾਂ ਨਹੀਂ ਕੀਤੀ? ਡਰ ਤਾਂ ਨਹੀਂ ਲੱਗਾ? ਥੋੜਾ ਜਿਹਾ ਵੀ ਨਹੀਂ? ਗੋਡਾ ਤੇ ਹੁਣ ਮੈਨੂੰ ਲੱਗਦਾ ਤੁਹਾਡੀ ਵੀਡੀਓ ਦੇਖ ਕੇ ਨਾ ਸ਼ਾਇਦ ਹੋਂਡੇ ਵਾਲੇ ਤੁਹਾਨੂੰ ਸਪਾਂਸਰ ਕਰਨਗੇ, ਰਾਈਟ? ਐਕਟਿਵਾ ਸੱਚ ਪਾਸ ਤੇ ਲੈ ਕੇ ਆ ਗਏ ਬਾਈ ਹੁਣੀ ਨਾ, ਹੋਰ ਵੀ ਲੈ ਕੇ ਆਉਂਦੇ, ਮੈਂ ਤੇ ਇਹਨਾਂ ਨੂੰ ਹੀ ਦੇਖਿਆ, ਠੀਕ ਹੈ ਨਾ? ਵਿਆਹ ਕਰਾ ਕੇ ਦੋਨੇ ਜਣੇ ਆਏ ਆ, ਦੋਨੇ ਦਲੇਰ ਆ ਨਾ।
ਤੇ ਸੱਚ ਪਾਸ ਤੇ ਆ ਕੇ ਦਲੇਰੀ ਆਈ ਜਾਂਦੀ ਹੈ। ਤੇ ਗਾਂਹ ਹੁਣ ਇਹਨਾਂ ਨੂੰ ਦਿਖਾਵਾਂਗੇ ਆਪਾਂ ਕਿਹੜੀ ਕੀ ਚੀਜ਼ ਦੇਖਣ ਜਾਣਾ ਆਪਾਂ, ਭੂਤ ਗਰਾਊਂਡ। ਤੇ ਹਾਂ।
ਕਾਂਗੜੇ ਤੋਂ। ਕਾਂਗੜੇ ਤੋਂ।
ਅੱਛਾ, ਹਿਮਾਚਲ ਵਾਲੇ ਹੀ ਆ।
ਹਿਮਾਚਲ ਤੋਂ ਅਸੀਂ।
ਤੇ ਕਿੱਦਾਂ ਫਿਰ?
ਵਧੀਆ, ਤੁਸੀਂ ਦੱਸੋ।
ਅਰੇ ਆਪਣਾ ਆਨੰਦ ਆ, ਇੱਥੇ ਆ ਕੇ ਹੋਰ ਆਨੰਦ ਆ ਜਾਂਦਾ ਆ। ਕਈਆਂ ਦਾ ਡ੍ਰੀਮ ਆ ਇਹ।
ਹਾਂ, ਅਸੀਂ ਤਾਂ ਬਹੁਤ ਘੁੰਮਦੇ ਰਹਿੰਦੇ ਆ, ਕਦੀ ਮਨਾਲੀ ਚਲੇ ਗਏ, ਕਦੀ ਇੱਥੇ ਘੁੰਮ ਲਿਆ।
ਪਰ ਜਿਹੜਾ ਆਹ ਟੇਸਟ ਆ ਨਾ ਵੀਰਾ, ਇੱਥੇ ਕਰਾਊਡ ਨਹੀਂ ਹੈਗਾ।
ਉੱਥੇ ਕਰਾਊਡ ਬਹੁਤ ਹੈ।
ਉੱਥੇ ਕਰਾਊਡ ਬਹੁਤ ਆ। ਇੱਥੇ ਜਿਹੜੇ ਨੇਚਰ ਨੂੰ ਪਿਆਰ ਕਰਨ ਵਾਲੇ ਨਾ, ਐਡਵੈਂਚਰ ਵਾਲੇ, ਉਹਨਾਂ ਨੇ ਆਉਣਾ ਇੱਥੇ।
ਹਾਂ, ਇੱਥੇ ਲੋਕਾਂ ਨੂੰ ਪਤਾ ਹੀ ਪਤਾ ਨਹੀਂ।
ਜਾਂ ਹਨਾ? ਇਹ ਉਹੀ ਆਏਗਾ, ਅਦਰਵਾਈਜ਼ ਵੈਸੇ ਕਿਸੇ ਨੇ ਨਹੀਂ ਆਉਣਾ।
ਨਹੀਂ ਆਉਣਾ ਸਹੀ। ਸ਼ਾਨਦਾਰ ਵਿਊ ਹੈ।
हाँ, हाँ। तो
ਚੀਜ਼ ਨਹੀਂ ਦੇਖਣ ਨੂੰ ਮਿਲਣੀ ਹੈ।
अच्छा, नीचे क्या है? नीचे क्या बनता है?
हाँ।
ਅਰੇ ਅੱਛਾ, ਮੈਗੀ ਦੇਖ ਲਾ, ਬਰਫ਼ ਦੇ ਉੱਤੇ ਬਹਿ ਕੇ ਬਣਾਉਂਦੇ ਆ ਇਹ ਨਾ। ਤੇ ਚਲੋ ਪਹਿਲਾਂ ਮੰਦਿਰ ਦੇਖ ਲਈਏ, ਦਰਸ਼ਨ ਕਰ ਲਈਏ। ਆਪ ਕਹਾਂ ਸੇ?
चंबा।
ਚੰਬਾ। ਤੁਸੀਂ ਭਾਜੀ? ਸਾਰੇ ਚੰਬੇ ਵਾਲੇ ਹੀ ਆ। ਪੁੱਤਰ, इधर आ, तेरे से बात करते हैं। क्या हाल है? ठीक है। तो तूने वो बनाया, क्या बनाते हैं यार वो? हाँ, वो बनाया नहीं? हाँ, बनाया नहीं।
अभी पहुंचे हम बोलो।
बना बेटे, बेटे बना, यहाँ पे, यहाँ पे बना, बैठ जा। चल चल, बना बना, बना दे, बना दे, बना दे, बना दे।
भैया व्लॉग बना रहे हैं?
ये ਦੇਖ ਕੇ ਧਿਆਨ ਨਾਲ। <laughs> ओके, बना बना मेरा पुत्र बना। अभी नहीं बनाना तूने? क्यों, क्या हुआ? ठंड लगती है। चलो ठीक है, चलो नीचे चले जाओ, आहिस्ता आहिस्ता ना, जहाँ जहाँ पाँव रखे हुए हैं ना, वहां से जाना, ठीक है? ਹੋਰ ਫੇਰ ਬ੍ਰਦਰ, ਠੀਕ ਹੈ? ਕਿਰਪਾ ਮੈਂ।
ਉਹ ਰਹਿ ਗਈ, ਬੋਲਦੀ ਮੈਂ ਰਹਿ ਗਈ ਹੈ।
आ जाओ, आ जाओ, साथ आ जाओ, पास आ जाओ, आ जाओ, रुक जाओ, वही बात है, रुक जाओ।
उधर रुको, उधर।
रुक जाओ, रुक जाओ, रुक जाओ। ਚਲੋ। ਫੈਮਲੀਆਂ ਸਾਰੀਆਂ ਇੰਜੋਏ ਕਰਦੀਆਂ ਪਈਆਂ। ਅੱਛਾ, ਜਿਹੜੇ ਸਕੂਲੇ ਬੱਚਿਆਂ ਨੂੰ ਤਾਂ ਛੁੱਟੀਆਂ ਹੋ ਗਈਆਂ ਯਾਰ, ਜਿਹੜੇ ਜੌਬ ਕਲਾਸ ਬੰਦੇ, ਉਹਨਾਂ ਲਈ ਥੋੜਾ ਔਖਾ ਹੋ ਜਾਂਦਾ ਨਾ।
इनको भी छुट्टियां नहीं है।
ਹਾਂ।
छुट्टियां लेकर आए हैं स्कूल से।
Okay, good, good, good.
कोई छुट्टियां नहीं है, हमारा भी।
ਲਓ ਜੀ, ਤੇ ਫੈਮਿਲੀ ਆਈ ਆ ਹਿਮਾਚਲ ਵਾਲੀ। ਹਿਮਾਚਲ ਵਾਲਿਆਂ ਤੋਂ ਪੁੱਛਦੇ ਉਹਨਾਂ ਨੂੰ ਕਿਹੋ ਜਿਹਾ ਟੇਸਟ ਆ ਉਹਨਾਂ ਦਾ ਚੰਬੇ ਵਾਲਾ। ਅੱਛਾ, ਚੰਬੇ ਵਾਲਿਆਂ ਨੂੰ ਸੱਚ ਪਾਸ ਦਾ ਟੇਸਟ ਕਿਹੋ ਜਿਹਾ ਲੱਗਾ?
बहुत अच्छा, बहुत अच्छा।
बहुत एंजॉय किया हमने यहाँ पे आके।
पर वैसे हम हैं धर्मशाला से, धर्मशाला से आए हैं।
मैं बताऊं, पहले मैं धर्मशाला जा रहा था।
अच्छा।
मैंने ना यू टर्न, तो वहां से यू टर्न ले लिया, तो मेरे को सच पास का था, तो फिर मैं इधर आ गया।
हम स्पेशली धर्मशाला से यहाँ
इधर आए हैं घूमने।
क्या बात है, क्या वो मेरा डिसीजन सही था।
मनाली नहीं गए हम।
मैंने जो मेरी वीडियो थी ना पिछली, उसमें मैं ये बोल रहा था, मैं वहाँ क्राउड बहुत है भाई।
सर, वहाँ तो बहुत क्राउड है भाई।
Beauty, untouched beauty.
यार, बिल्कुल, बिल्कुल।
अनटच ब्यूटी।
हम स्पेशली मनाली, रोहतांग नहीं गए, इतना क्राउड है वहाँ पे।
सीधी सीधी बात तो ये है भाई साहब, जो नेचर को प्यार करते हैं ना, वही यहाँ पे आते हैं। जो एडवेंचर प्रेमी है, वही यहाँ पे आते हैं। जो एडवेंचर वाले हैं ना, मार दो, मार दो। Very good. तो
ਹਿਮਾਚਲ ਵਾਲੀ।
ਪੂਰਾ ਆਨੰਦ ਲੈ ਰਹੇ ਆ। ਨਾ ਬੋਲ ਦੋ।
ਅੰਜੂ।
ਅੰਜੂ।
ਈਸ਼ਾ।
ਕਮਲ।
ਮੈਂ ਹਰਪਾਲ।
कमल का फूल।
ਤੇ ਬਹੁਤ ਮਸਤੀ ਕਰ ਰਹੇ ਆ।
हिमाचल में खिल गया कमल का फूल।
ਹਿਮਾਚਲ ਵਾਲੇ, ਹਾਏ ਤਿੱਖੇ ਵਾਲੇ।
ਪੰਜਾਬ ਵਾਲੇ ਵੀ ਹੈਗੇ ਨਾਲ। ਹਾਂਜੀ, ਤੇ ਸੱਚ ਪਾਸ ਆ ਕੇ ਟੌਪ ਤੇ, ਸੱਚ ਪਾਸ ਟੌਪ। ਇੱਥੇ ਮਾਤਾ ਜੀ ਦਾ ਮੰਦਿਰ ਆ, ਤੁਸੀਂ ਜ਼ਰੂਰ ਦਰਸ਼ਨ ਕਰੋ। ਆਉਂਦੇ ਜਿੰਨੇ ਮਤਲਬ ਟੂਰਿਸਟ ਆਉਂਦੇ ਆ, ਸਾਰੇ ਇੱਥੇ ਰੁਕਦੇ ਆ ਤੇ ਦਰਸ਼ਨ ਜ਼ਰੂਰ ਕਰਦੇ ਆ। ਤੇ ਕਹਿੰਦੇ ਆ ਵੀ ਜਿਹੜੀ ਵੀ ਤੁਸੀਂ ਇੱਥੇ ਮੰਨਤ ਮੰਗਦੇ ਆ, ਉਹ ਤੁਹਾਡੀ ਪੂਰੀ ਹੁੰਦੀ ਹੈ ਨਾ। ਤੇ ਮਾਤਾ ਰਾਣੀ ਤੁਹਾਡੇ ਸਫ਼ਰ ਦੇ ਵਿੱਚ ਵੀ ਸਹਾਈ ਹੁੰਦੀ ਆ। ਤੇ ਦੋ ਸ਼ਿਵਲਿੰਗ ਆ ਇੱਥੇ, ਮਾਤਾ ਰਾਣੀ ਦਾ ਮੰਦਿਰ ਹੈ ਜੀ। ਹਾਂਜੀ। ਜੈ, ਜੈ, ਜੈ। ਤੇ ਜਦੋਂ ਆਓ ਤੁਸੀਂ ਇੱਥੇ ਜ਼ਰੂਰ ਦਰਸ਼ਨ ਕਰੋ, ਜ਼ਰੂਰ ਰੁਕ ਕੇ ਜਾਓ। ਇਹ ਇੱਥੇ ਦਾ ਏਰੀਆ, ਇੱਥੇ ਦਾ ਵਿਊ, ਚਾਰ ਚੁਫੇਰੇ ਸਾਰੇ ਪਾਸੇ ਬਰਫ਼ ਹੀ ਬਰਫ਼। ਜੀ, ਮੰਦਿਰ ਦਰਸ਼ਨ ਕਰ ਲਏ ਆ ਤੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਭੂਤ ਗਰਾਊਂਡ ਦੇਖਣ। ਤੇ ਆਪਣੇ ਧਰਮਸ਼ਾਲਾ ਵਾਲੇ ਬਾਈ ਜੀ, ਇਹਨਾਂ ਨੂੰ ਮੈਂ ਕਿਹਾ ਮੈਂ ਦਿਖਾਵਾਂ ਜਰਾ, ਗੱਡੀ ਦੇ ਵਿੱਚ ਬੈੱਡ ਬਣਾਇਆ ਹੈ। ਓ ਵਾਹਿਗੁਰੂ। ਮੰਦਿਰ ਤੋਂ ਥੋੜਾ ਅੱਗੇ ਆ ਗਿਆ ਸੱਚ ਪਾਸ ਟੌਪ ਜਿਹੜਾ ਇਹ ਆ, ਇਸ ਤੋਂ ਅੱਗੇ ਥੋੜਾ ਡਾਊਨ ਆ ਜਾਂਦੇ ਆ। ਇਹ ਮੇਨ ਟੌਪ ਆ ਜੀ, ਸੱਚ ਪਾਸ, ਸੱਚ ਦਰਾ, सच दरा भी बोलते हैं ना इसको। तो ਇਹ ਹੈ ਜੀ, ਤੇ ਥੱਲੇ ਹੈਗੀ ਆ ਭੂਤ ਗਰਾਊਂਡ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ, ਜਿੱਥੇ ਕੋ JCB ਖੜੀ ਹੈ ਨਾ, ਉਹਦੇ ਲਾਗੇ ਆ। ਇੱਥੋਂ ਕਿੰਨੀ, 3 ਕਿਲੋਮੀਟਰ ਹੋਊਗੀ? 3 ਕਿਲੋਮੀਟਰ ਹੋਗੀ ਨਾ। ਤੋ ਉਹ ਜਿੰਨੀ ਭੂਤ ਗਰਾਊਂਡ ਆ ਨਾ, ਉਹ ਸਾਰੀ ਕਹਿੰਦੇ ਬਰਫ਼ ਨਾਲ ਢਕੀ ਹੋਈ ਹੈ ਨਾ।
भूत ग्राउंड में कभी देवता और भूतों की लड़ाई होती है, तभी भूत ग्राउंड कहते हैं ये।
नहीं, ये बात सही है भी भूतों की लड़ाई हुई है?
और ये बुजुर्ग कहावत है।
हाँ, कहावत है ना।
तभी भूत ग्राउंड कहते हैं।
अच्छा।
यहाँ दो पत्थर है, वो उसमें लाइन लगी है, इकट्ठे होते हैं, ये कभी इधर मिलते हैं, कभी उधर मिलते हैं।
ये वो जो पत्थर है?
बीच में उधर दरार भी दिख रही है, सिर्फ एक ही पत्थर है।
नहीं, कौन सा पत्थर बोल रहे हो?
तो एक ही तो है।
तीन पत्थर है लाइन से लगे।
नहीं, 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 ये ग्राउंड में नहीं है, ग्राउंड में एक ही पत्थर।
ओ, आगे वाला, हाँ, तो दरार दिखाई दे रही है, हाँ जी, हाँ जी।
बस यही पत्थर होता है।
यही पत्थर चलता है?
हाँ जी, इधर उधर कभी होता है।
ਅੱਛਾ, ਲਓ ਜੀ, ਉਹ ਜਿਹੜਾ ਸਾਹਮਣੇ ਤੁਹਾਨੂੰ ਪੱਥਰ ਦਿਖਾਉਂਦਾ, ਇਹ ਤਿੰਨ ਪੱਥਰ ਪਏ ਆ ਤੇ ਆਹ ਵਾਲਾ ਪੱਥਰ ਜਿਹੜਾ ਆ, ਇਹ ਗਰਾਊਂਡ ਆ ਪੂਰੀ, ਇਹਨੂੰ ਬੋਲਦੇ ਆ ਭੂਤ ਗਰਾਊਂਡ। ਆ ਪੂਰਾ ਰਾਊਂਡ ਆ ਇਹ। ਤੇ ਇਸ ਵੇਲੇ ਇੱਥੇ ਹੈਗੀ ਆ ਸਾਰੇ 'ਚ ਬਰਫ਼, ਤੇ ਜਦੋਂ ਇਹ ਬਰਫ਼ ਉੱਤੋਂ ਹਟ ਜਾਂਦੀ ਆ, ਮੈਦਾਨ ਬਣ ਜਾਂਦਾ ਪੂਰਾ, ਤੇ ਉਹ ਜਿਹੜਾ ਪੱਥਰ ਆ ਇਹ ਪੂਰੀ ਗਰਾਊਂਡ ਦੇ ਵਿੱਚ ਰੇਂਗਦਾ ਆ। दिखाई देता रेंगता?
रेंगता तो नहीं।
रात को? यानी आज इधर है, कल उधर होगा।
हाँ, नहीं, इस साल दूसरे साल।
ਕਦੀ ਇੱਧਰ ਸੱਜੇ ਤੇ ਕਦੀ ਖੱਬੇ, ਤੇ ਇਹਨੂੰ ਬੋਲਦੇ ਆ ਭੂਤ ਗਰਾਊਂਡ। ਇਹ ਉਹ ਦੇਖ, ਇਹ ਆਹ ਚੀਜ਼ ਦੇਖਿਓ, ਆਹ ਦਿਲ ਬਣਾਇਆ ਕਿਸੇ ਨੇ, ਨੈਚੁਰਲ ਦਿਲ ਬਰਫ਼ ਦੇ ਨਾਲ। ਇਸ ਤੋਂ ਅੱਗੇ ਹੁਣ ਗੱਡੀ ਲਿਜਾਣੀ ਥੋੜਾ ਜਿਹਾ ਨਾ ਜਿੱਦਾਂ ਰਿਸਕੀ ਆ। ਰਿਸਕੀ ਕਿੱਦਾਂ ਆ ਵੀ ਥੱਲੇ ਸਨੋ ਬਹੁਤ ਆ ਤੇ ਗੱਡੀ ਸਾਵੀਂ ਸਾਵੀਂ ਲੰਘਦੀ ਆ ਤੇ ਕਿਸੇ ਵੇਲੇ ਸਨੋ ਉੱਪਰੋਂ ਥੱਲੇ ਵੀ ਡਿੱਗ ਪੈਂਦੀ ਹੈ ਨਾ। ਇਸ ਕਰਕੇ ਹੁਣ ਆਪਾਂ ਇੱਥੋਂ ਵਾਪਸੀ ਕਰਾਂਗੇ ਤੇ ਦੋ ਤਿੰਨ ਚੀਜ਼ਾਂ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਕੁਦਰਤੀ ਦਿਲ, ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ। ਲਓ ਜੀ, ਇੱਕ ਕੁਦਰਤੀ ਦਿਲ ਆਹ ਆ ਜਿਹੜਾ ਨੇਚਰ ਨੇ ਬਣਾਇਆ ਆ, ਤੇ ਦੂਸਰਾ ਕੁਦਰਤੀ ਦਿਲ ਆਹ ਆ, ਆਹ ਦੇਖੋ, ਆਹ ਦੇਖਿਓ, ਜਿਹੜਾ ਕੁਦਰਤ ਨੇ ਬਣਾਇਆ ਆ, ਕਿਸੇ ਨੇ ਨਹੀਂ ਬਣਾਇਆ ਆ। ਤੀਸਰਾ ਆਹ ਆ, ਇਹ ਵੀ ਆਪੇ ਬਣਿਆ ਆ। ਤੇ ਫਾਈਨਲੀ ਹੁਣ ਅਸੀਂ ਪੈਦਲ ਟਰੈਕ ਵੀ ਕਰਕੇ ਆ ਗਏ ਆ ਅੱਗੇ, ਉੱਥੇ ਵਾਪਸੀ ਆ ਗਏ ਆ। ਭੂਤ ਗਰਾਊਂਡ 3-4 ਕਿਲੋਮੀਟਰ ਥੱਲੇ ਉਤਰ ਕੇ ਆ, ਤੇ ਉੱਥੇ ਹੁਣ ਗੱਡੀ ਲਿਜਾਣ ਦਾ ਕੁਝ ਬਣਦਾ ਨਹੀਂ ਸੀ ਕਿਉਂਕਿ ਥੱਲੇ ਨਾ ਬਰਫ਼ ਬਹੁਤ ਆ। ਇਸ ਕਰਕੇ ਆਪਾਂ ਮੁੜ ਕੇ ਫਿਰ ਉੱਥੇ ਖੜੇ ਆ। ਸੱਚ ਪਾਸ ਤੇ ਮੰਦਿਰ ਦੇ ਬਿਲਕੁਲ ਸਾਹਮਣੇ ਗੱਡੀ ਲਾਈ ਹੋਈ ਆ। ਤੇ ਇਹ ਹੈਗਾ ਜੀ ਸੱਚ ਪਾਸ, ਸੱਚ ਪਾਸ ਦਾ ਜਿਹੜਾ ਮੇਨ ਇੱਥੇ ਬੋਰਡ ਲਾਇਆ ਇਹਨਾਂ ਨੇ ਨਾ, "Congratulations, you are at Sach Pass." ਤੇ ਇਹ ਆਪਣੀ Great Telecast. ਤੇ ਤਕਰੀਬਨ ਕਾਫੀ ਟੂਰਿਸਟ ਆ ਰਹੇ ਆ ਹੁਣ। ਤੇ ਜਦੋਂ ਅਸੀਂ ਆਏ ਸੀ ਉਦੋਂ ਕੋਈ ਨਹੀਂ ਸੀਗਾ, ਇੱਕ ਦੋ ਸੀਗੇ ਨਾ ਉਦੋਂ। ਤੇ ਹੁਣ ਤੁਸੀਂ ਦੇਖ ਸਕਦੇ ਆ ਰੌਣਕ ਪੂਰੀ ਲੱਗੀ ਹੋਈ ਆ। ਵਿਊ ਬਹੁਤ ਸ਼ਾਨਦਾਰ ਆ। ਇਹ ਸੱਚ ਪਾਸ ਮੰਦਿਰ ਦੇ ਬਿਲਕੁਲ ਸਾਹਮਣੇ ਇੱਕ ਪਹਾੜ ਆ ਤੇ ਪਹਾੜ ਦੇ ਉੱਤੇ ਵੀ ਬਹੁਤ ਵਧੀਆ ਵਿਊ ਆ ਤੇ ਸ਼ੂਟ ਕਰਨ ਲੋਕੀ ਚੜ੍ਹਦੇ ਆ। ਬਹੁਤ ਵਧੀਆ ਪੁਆਇੰਟ ਆ ਉੱਪਰ ਸ਼ੂਟਿੰਗ ਲਈ। ਤੇ
कस के पकड़ना।
क्या बात है!
किसको? डर के आगे जीत है।
डर के आगे जीत है। ਗੁੱਡ। ਹਾਂਜੀ, ਤੇ ਲਓ ਜੀ, ਲਾਈਵ ਸਨੋਫਾਲ ਸਟਾਰਟ ਹੋ ਗਿਆ। ਤੇ ਮੈਂ ਕਿਹਾ ਮੇਰੇ ਪੱਟੀਆਂ ਕੌਣ ਮਾਰਦਾ, ਜਦੋਂ ਦੇਖਿਆ ਤਾਂ ਸਨੋਫਾਲ, ਸਨੋਫਾਲ ਸਟਾਰਟ। ਤੇ ਚੱਲ ਪੜਾ।
हाँ जी।
ਤੋ ਲਾਈਟ ਸਨੋਫਾਲ ਹੋਣ ਲੱਗੀ ਆ, ਮੈਂ ਕਿਹਾ ਚੱਲ ਥੋੜਾ ਜਿਹਾ ਵੇਟ ਕਰ ਲੈਂਦੇ ਆ। ਹੈ ਤਾਂ ਥੋੜਾ ਰਿਸਕੀ ਆ, ਜਿੱਦਾਂ ਰਾਹ ਦੇ ਵਿੱਚ ਤੁਸੀਂ ਦੇਖਿਆ ਸੀਗਾ ਵੀ ਬਰਫ਼ ਬਹੁਤ ਜ਼ਿਆਦਾ ਉੱਚੀ ਉੱਚੀ ਸੀਗੀ, ਪਰ ਫਿਰ ਵੀ ਯਾਰ ਇੱਕ ਅਲੱਗ ਟੇਸਟ ਆ ਨਾ, ਤੇ ਦੇਖਣ ਤਾਂ ਇਹ ਕੁਛ ਹੀ ਆਈਦਾ ਆ, ਤੇ ਐਡਵੈਂਚਰ ਇਹਨੂੰ ਹੀ ਕਹਿੰਦੇ ਆ। ਤੇ ਵੇਟ ਕਰਾਂਗੇ ਥੋੜਾ ਟਾਈਮ, ਤੇ ਬਾਕੀ ਦੇਖਦੇ ਆ ਅਗਰ ਸਨੋਫਾਲ, ਪਰ ਬੰਦ ਹੋ ਗਈ ਸਨੋਫਾਲ ਨਾ, ਹੋਏਗੀ ਨਹੀਂ, मेरे को लगता नहीं ਹੋਏਗੀ। ਨਹੀਂ। ਸੱਚ ਪਾਸ Great Telecast. ਇਹ ਲਓ ਜੀ, ਫਾਈਨਲੀ ਸੱਚ ਪਾਸ ਨੂੰ ਬੁਲਾਈ ਆਪਾਂ ਬਾਏ ਬਾਏ ਟਾਟਾ, ਤੇ ਚੱਲ ਪਏ ਜੀ ਹੁਣ ਆਪਾਂ ਬੈਰਾਗੜ੍ਹ ਦੀ ਤਰਫ। ਤੇ ਕਿਉਂਕਿ ਕਾਫੀ ਟਾਈਮ ਸਪੈਂਡ ਕਰ ਲਿਆ ਇੱਥੇ, ਤੇ ਇੱਥੇ ਇਦਾਂ ਆ ਵੀ ਇੱਥੇ ਥੋੜਾ ਜਿਹਾ ਨਾ ਹਾਈਟ ਜ਼ਿਆਦਾ ਹੋਣ ਕਰਕੇ ਥੋੜੀ ਜਿਹੀ ਸਾਹ ਲੈਣ ਦੀ ਦਿੱਕਤ ਆਉਂਦੀ ਹੈ ਨਾ, ਹਨਾ?
ਜੀ ਸਰ।
ਆਈ ਤੈਨੂੰ?
Height sir, height.
ਇਹ ਹਾਈਟ ਨਾ, ਤੇ ਜਿੱਦਾਂ ਆਪਾਂ ਯੂਜ਼ਡ ਟੂ ਹੋ ਗਏ ਹਾਂ, ਪਰ ਫਿਰ ਵੀ ਹੈਗਾ ਨਾ। ਤੇ ਇਹ ਤੁਸੀਂ ਦੇਖ ਲਈ ਸ਼ਾਪ ਸਾਰੀ ਬਰਫ਼ ਨਾਲ ਭਰੀ ਹੋ, ਹਨਾ। ਤੇ ਚੱਲ ਪਏ ਹੁਣ ਆਪਾਂ ਨੀਚੇ। ਤੇ ਦੱਸਿਓ ਇਹ ਤੁਹਾਨੂੰ ਕਿਹੋ ਜਿਹਾ ਲੱਗਿਆ ਸੱਚ ਪਾਸ ਦਾ ਸਫ਼ਰ। ਤੇ ਬਾਕੀ ਨੀਚੇ ਚੱਲਦੇ ਆਂ, ਨੀਚੇ ਚੱਲ ਕੇ ਜਿੱਥੇ ਉਹ ਦਿਨੇਸ਼ ਸੀਗਾ, ਉੱਥੇ ਜਾ ਕੇ ਇਹ ਕਰਦੇ ਆਂ, ਬਣਾਉਂਦੇ ਆਂ ਕੁਛ। ਤੇ ਲਓ ਜੀ, ਸੱਚ ਪਾਸ ਤੋਂ ਵਾਪਸੀ ਦੀਆਂ ਤਸਵੀਰਾਂ ਰੋਡ ਦੀਆਂ। ਤੇ ਇੱਕ ਵਾਰੀ ਦੇਖੋ ਜੀ, ਐਡਵੈਂਚਰ ਕਰਨਾ ਚਾਹੀਦਾ, ਇਹ ਆਉਣਾ ਚਾਹੀਦਾ, ਦੇਖਣਾ ਚਾਹੀਦਾ ਆ। ਦੇਖੋ, ਤੇ ਜਿੱਦਾਂ ਇੱਕ ਐਡ ਦੇਖੀ ਤੁਸੀਂ, "डर के आगे जीत है।" ਬਿਲਕੁਲ, डर के आगे जीत है। ਬਿਲਕੁਲ, ਤੁਸੀਂ ਇੱਕ ਵਾਰੀ ਇਹ ਟਰੈਕ ਕਰ ਲਿਆ ਨਾ, ਔਰ ਮੈਂ ਗਾਰੰਟੀ ਨਾਲ ਕਹਿੰਦਾ, ਤੁਸੀਂ ਹਿੰਦੁਸਤਾਨ ਦੇ ਜਿਹੜੇ ਮਰਜ਼ੀ ਰਸਤੇ ਤੇ ਤੁਸੀਂ ਬੜੇ ਈਜ਼ੀਲੀ ਡਰਾਈਵ ਕਰ ਸਕਦੇ ਆ। ਬਿਲਕੁਲ, ਬਿਲਕੁਲ, ਪੂਰੇ ਹਿੰਦੁਸਤਾਨ ਦੇ ਕਿਸੇ ਵੀ ਰੋਡ ਨੂੰ ਐਕਸਪਲੋਰ ਕਰ ਸਕਦੇ ਆ, ਅਗਰ ਤੁਸੀਂ ਕਿਸ਼ਤਵਾੜ ਟੂ ਸੱਚ ਪਾਸ ਰੋਡ ਕਰ ਲਿਆ। ਤੇ ਇੱਥੋਂ ਤੁਸੀਂ ਆਈਡੀਆ ਲਾ ਸਕਦੇ ਹੋ, ਹਨਾ। ਤੇ ਬਾਕੀ ਜਦੋਂ ਤੁਰਨਾ, ਮਹਾਰਾਜ ਦਾ ਨਾਂ ਲੈ ਕੇ, ਉਹਦਾ ਓਟ ਆਸਰਾ ਲੈ ਕੇ ਤੁਰੋ। ਹਾਂਜੀ, ਮਹਾਰਾਜ ਸਹਾਈ ਹੁੰਦੇ ਆ। ਤੇ ਉਦਾਂ ਵੀ ਵਾਹਿਗੁਰੂ, ਜਿਹਨੇ ਕਦੀ ਮੂੰਹ ਚੋਂ ਨਹੀਂ ਮਹਾਰਾਜ ਦਾ ਨਾਂ ਲਿਆ, ਉਹ ਵੀ ਜ਼ਰੂਰ ਲੈਂਦਾ ਇਹਨਾਂ ਰੋਡਾਂ ਤੇ ਆ ਕੇ ਨਾ। ਤੇ ਬਾਕੀ ਇੰਟਰਨੈਟ ਬਿਲਕੁਲ ਨਹੀਂ ਹੈਗਾ ਇੱਥੇ। ਬੈਰਾਗੜ੍ਹ ਤੋਂ 5 ਕਿਲੋਮੀਟਰ ਅੱਗੇ ਆ ਕੇ ਇੰਟਰਨੈਟ ਬੰਦ ਹੋ ਜਾਂਦਾ ਆ, ਕਾਲਿੰਗ ਬੰਦ ਹੋ ਜਾਂਦੀ ਆ। ਤੇ ਜੇ ਤੁਸੀਂ ਗਰੁੱਪ ਤੇ ਆ ਰਹੇ ਆ ਤਾਂ ਵਾਕੀ ਟਾਕੀ ਲੈ ਕੇ ਆਓ, ਤੇ ਇੰਟਰਨੈਟ ਬਿਲਕੁਲ ਬੰਦ ਹੈਗਾ, ਇੱਧਰ ਨਹੀਂ ਚੱਲਦਾ ਜੀ। ਠੀਕ ਆ ਜੀ। ਤੇ ਬਾਕੀ ਗਰੁੱਪ ਚ ਆਓ, ਜ਼ਿਆਦਾ ਬੈਟਰ ਆ, ਹਨਾ? ਗਰੁੱਪ ਚ ਆਉਣਾ ਚਾਹੀਦਾ, ਗਰੁੱਪ ਚ ਆਓ, ਜ਼ਿਆਦਾ ਬੈਟਰ ਆ। ਬਾਕੀ ਆਪਾਂ ਯੂਜ਼ਡ ਟੂ ਹੋ ਗਏ ਹਾਂ ਹੁਣ ਉੱਦਾਂ ਨਾ। ਤੇ ਬਾਕੀ ਉਸ ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਤੁਰੀਦਾ ਆ, ਤੇ ਫਿਰ ਠੀਕ ਹੈ, ਠੀਕ ਹੈ ਜੀ ਸਾਰਾ ਕੁਝ। ਹਾਂਜੀ, ਤੇ ਛੋਟੀਆਂ ਗੱਡੀਆਂ ਥੱਲਿਓਂ ਨਾਲ ਲੱਗਦੀਆਂ, ਵੱਡੀਆਂ ਵੀ ਲੱਗਦੀਆਂ ਮੱਠੀਆਂ ਮੱਠੀਆਂ। ਜਦੋਂ ਕਿਤੇ ਫਾਸਟ ਲੰਘਾ ਦਿੰਦੇ ਆ ਆਪਾਂ ਟੋਏ ਤੋਂ, ਤਾਂ ਲੱਗਦੀਆਂ ਥੱਲਿਓਂ ਕਿ ਪੱਥਰ ਹੀ ਆ ਸਾਰਾ ਨਾ। ਆਹ ਦੇਖੋ, ਥੱਲੇ ਪੱਥਰ ਹੀ ਆ ਟੋਟਲੀ। ਤੇ ਸਨੋਫਾਲ ਵੀ ਵਿੱਚ ਵਿੱਚ ਹੋ ਰਹੀ ਆ ਤਾਜੀ, ਤੇ ਇਸ ਲਈ ਅਸੀਂ ਪਹਿਲਾਂ ਨਿਕਲ ਆਏ ਆ। ਤੇ ਜੇ ਸਨੋਫਾਲ ਹੋਵੇ ਜ਼ਿਆਦਾ ਤੇ ਫਿਰ ਆਉਣਾ ਥੋੜਾ ਔਖਾ ਹੋ ਜਾਣਾ ਸੀਗਾ ਨਾ। ਤੇ ਟਾਈਮ ਵੀ ਵੈਸੇ 1:30, 2 ਦਾ ਹੋ ਗਿਆ ਆ। ਤੇ ਧੁੱਪ ਦੇ ਨਾਲ ਜਿਹੜੀ ਸਨੋ ਆ ਨਾ, ਉਹ ਜ਼ਿਆਦਾ ਡੇਂਜਰਸ ਹੋ ਜਾਂਦੀ ਆ, ਉਹਨੂੰ ਕਹਿੰਦੇ ਆ ਬਲੈਕ ਆਈਸ, ਹਨਾ। ਤੇ ਉਹਦੇ ਵਿੱਚ ਸਲਿੱਪਰੀ ਬਹੁਤ ਜ਼ਿਆਦਾ ਹੋ ਜਾਂਦੀ ਆ। ਇਸ ਕਰਕੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਉਧਰੋਂ ਨਿਕਲ ਆਏ ਆ। ਤੇ ਬਾਕੀ ਠੀਕ ਆ, ਵਿਊ ਸ਼ਾਨਦਾਰ, ਵਿਊ ਚੈੱਕ ਕਰੋ। ਐਡਵੈਂਚਰ ਪ੍ਰੇਮੀ ਐਕਸਪਲੋਰ ਕਰੋ। ਚੰਬੇ ਤੋਂ ਅੱਗੇ ਬੈਰਾਗੜ੍ਹ, ਬੈਰਾਗੜ੍ਹ ਤੋਂ ਅੱਗੇ ਸੱਚ ਪਾਸ। ਲਓ ਜੀ, ਆ ਰੋਡ ਦੇ ਉੱਤੇ ਸਨੋਫਾਲ ਹੋਈ ਹੋਈ ਆ ਕਿ ਇੱਥੇ ਬ੍ਰੇਕ ਨਹੀਂ ਮਾਰਨੀ। ਸਨੋਫਾਲ ਤੇ ਬ੍ਰੇਕ ਮਾਰੀ ਨਹੀਂ, ਮੁੜ ਕੇ ਗੱਡੀ ਸਹਿਜੇ ਕਿਤੇ ਤੁਰਦੀ ਨਹੀਂ, ਹਨਾ। ਤੇ ਉਹਦੇ ਲਈ ਵੀ ਆਪਾਂ ਨੇ ਜ਼ਿਆਦਾ ਕਲੱਚ ਤੇਜ਼ ਨਹੀਂ ਛੱਡਣਾ ਨਾ, ਬਿਲਕੁਲ ਮੱਠਾ ਮੱਠਾ ਛੱਡਣਾ। ਅਗਰ ਜ਼ਿਆਦਾ ਕਰਾਂਗੇ, ਤੇਜ਼ ਛੱਡਾਂਗੇ ਤਾਂ ਸਲਿੱਪ ਹੋਊਗਾ, ਰਾਈਟ। ਤੇ ਇੱਕ ਚੀਜ਼ ਆਪਾਂ ਹੋਰ ਐਕਸਪਲੇਨ ਕਰਨੀ ਆ, ਇੱਕ ਚੀਜ਼ ਆਪਾਂ ਹੋਰ ਦੱਸਣੀ ਆ, ਉਹ ਇਹ ਬਈ ਜਦੋਂ ਤੁਸੀਂ ਬਰਫ਼ ਦੇ ਵਿੱਚ ਆਉਂਦੇ ਆ ਨਾ, ਤੇ ਉਦੋਂ ਤੁਸੀਂ ਇੱਕ ਬੇਲਚਾ ਜ਼ਰੂਰ ਰੱਖੋ ਕੋਲ। ਬੇਲਚੇ ਦਾ ਮਤਲਬ, ਜੇ ਮੰਨ ਲਓ ਬਰਫ਼ ਜ਼ਿਆਦਾ ਸਨੋਫਾਲ ਹੋ ਗਈ ਆ ਤੇ ਸਨੋਫਾਲ ਦੇ ਵਿੱਚ ਤੁਸੀਂ ਗੱਡੀ ਚਲਾਉਣੀ ਤੁਹਾਨੂੰ ਬਹੁਤ ਔਖੀ ਹੋਊਗੀ। ਚੈਨ ਤੋਂ ਬਿਨਾਂ ਨਾ, ਚੈਨ ਜਿਹੜੀ ਹੁੰਦੀ ਆ, ਟਾਇਰਾਂ ਵਾਲੀ ਚੈਨ ਆ, ਉਹ ਤੋਂ ਬਿਨਾਂ ਗੱਡੀ ਚਲਾਉਣੀ ਬਹੁਤ ਔਖੀ ਹੋ ਜਾਂਦੀ ਆ। ਤੇ ਉਦੋਂ ਫਿਰ ਕੰਮ ਆਉਂਦਾ ਆ ਉਹ ਬੇਲਚਾ। ਬੇਲਚੇ ਦਾ ਮਤਲਬ ਕੀ ਆ? ਉਹਦੇ ਨਾਲ ਤੁਸੀਂ ਨਾ ਥੋੜੀ ਥੋੜੀ ਮਿੱਟੀ ਜਿਹੜੀ ਲੈ ਕੇ ਤੇ ਬਰਫ਼ ਦੇ ਉੱਤੇ ਇਦਾਂ ਬਰੂਰ ਦੇਣੀ, ਜਿੱਦਾਂ ਸੈਲਡ ਉੱਤੇ ਨਮਕ ਬਰੂਰੀ ਦਾ ਹੁੰਦਾ। ਉਹਦੇ ਨਾਲ ਕੀ ਆ, ਗੱਡੀ ਤੁਰੀ ਰਹਿੰਦੀ ਆ। ਠੀਕ ਆ ਜੀ, ਇਹ ਵੀ ਇੱਕ ਟ੍ਰਿਕ ਆ ਤੇ ਸਾਨੂੰ ਖਰਦੁੰਗਲਾ ਪਾਸ ਦੇ ਵਿੱਚ ਇਹ ਪਤਾ ਲੱਗਾ ਸੀਗਾ ਜੀ। ਤੇ ਬਾਕੀ ਆ ਪਹੁੰਚ ਗਏ ਆ।
अच्छा। ये पाजी ने शुरू कर दी है कैंपिंग का।
ਆ ਜਾ, ਮੈਂ ਦਿਖਾ ਦਿਆਂ।